ਅਕਾਲ ਸਾਰਿਆਂ ਨੂੰ ਜੀ। ਅੱਜ ਦੀ ਨਵੀਂ ਵੀਡੀਓ ਵਿੱਚ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਸੰਦੀਪ ਕਲੈਕਸ਼ਨ ਹੁਸ਼ਿਆਰਪੁਰ ਦੀ ਨਵੀਂ ਵੀਡੀਓ ਵਿੱਚ ਅੱਜ ਫੇਰ ਆਪਾਂ ਹਾਜ਼ਰ ਹੋ ਗਏ ਹਾਂ ਤੁਹਾਡੇ ਵਾਸਤੇ ਬਹੁਤ ਸੋਹਣੇ ਸੂਟ ਲੈ ਕੇ। ਅੱਜ ਦੀ ਵੀਡੀਓ ਰਹੂਗੀ, ਕੁਝ ਫੈਂਸੀ ਦਿਖਾਉਂਗੀ ਤੁਹਾਨੂੰ ਸੂਟ, ਕੁਝ ਮੈਂ ਲਿਲਨ ਤੇ ਦਿਖਾਉਂਗੀ। ਬਹੁਤ ਸੋਹਣੀ ਕਲੈਕਸ਼ਨ ਆ, ਪੂਰੀ ਵੀਡੀਓ ਜ਼ਰੂਰ ਦੇਖਿਓ। ਆ ਲਓ ਜੀ, ਫਰਸਟ ਆਰਟੀਕਲ ਬਹੁਤ ਸੋਹਣੀ ਲੁੱਕ ਦੇ ਵਿੱਚ, ਪ੍ਰਾਈਸ ਰਹੂਗਾ 1295, ਸ਼ਿਪਿੰਗ ਰਹੂਗੀ ਪੈਨ ਇੰਡੀਆ ਫ੍ਰੀ ਜੀ। ਸੈਲਫ ਪ੍ਰਿੰਟਿੰਗ ਰਹਿਣ ਵਾਲੀ, ਬਹੁਤ ਸੋਹਣਾ ਫੈਬਰਿਕ ਹੈ, ਪਿਓਰ ਲਿਲਨ ਰਹਿਣ ਵਾਲੀ ਆ। ਨੀਚੇ ਘੇਰੇ ਨੂੰ ਇਸ ਤਰ੍ਹਾਂ ਡਿਜ਼ਾਈਨਿੰਗ ਕੀਤੀ ਹੋਈ ਹੈ ਇਹਦੀ ਬਹੁਤ ਸੋਹਣੀ, ਔਰ ਇਹਨੂੰ ਵੀ ਪੂਰੇ ਥ੍ਰੈਡ ਦੇ ਨਾਲ ਕਹਿ ਲਓ ਕਿ ਹਾਈਲਾਈਟ ਕੀਤਾ ਗਿਆ ਆ। ਬਹੁਤ ਸੋਹਣੀ ਲੁੱਕ ਬਣਨ ਤੋਂ ਬਾਅਦ ਰਹਿਣ ਵਾਲੀ, ਬਹੁਤ ਸੌਫਟ ਜਿਹੜਾ ਫੈਬਰਿਕ ਰਹਿਣ ਵਾਲਾ ਹੈ ਇਹ ਵਾਲਾ। ਆ ਲਓ ਜੀ, ਫੈਬਰਿਕ ਰਹੂਗਾ ਲਿਲਨ ਦਾ ਔਰ ਇਹਦੀ ਜਿਹੜੀ ਬਾਟਮ ਉਹ ਰਹੂਗੀ tone to tone same pure cotton ਦੀ ਜੀ। ਤੇ ਦੁਪੱਟਾ ਮੈਂ ਤੁਹਾਨੂੰ ਓਪਨ ਕਰਕੇ ਦਿਖਾਨੀ ਆ। 3 ਮੀਟਰ ਦੇ ਲਾਗੇ ਬਾਟਮ ਰਹਿਣਗੀਆਂ ਮੈਕਸਿਮਮ ਜਿੰਨੇ ਸੂਟ ਦਿਖਾਉਂਗੀ। ਆ ਲਓ ਜੀ, ਇਹ ਰਹੂਗਾ ਇਹਦਾ ਦੁਪੱਟਾ। ਬਹੁਤ ਪਿਆਰਾ ਪੀਸ ਆ, ਜਿਹਨੂੰ ਵੀ ਪਸੰਦ ਹੋਏ ਫਟਾਫਟ ਬੁੱਕ ਕਰ ਲਿਓ। ਪ੍ਰਿੰਟਿੰਗ ਦੇਖੋ ਕਿੰਨੀ ਸੋਹਣੀ ਰਹਿਣ ਵਾਲੀ ਦੀ, ਸਿੰਪਲ ਸੋਬਰ ਤੇ ਡਿਜ਼ਾਈਨਰ ਜਿਹੀ ਲੁੱਕ ਦੇ ਸੂਟ ਰਹਿਣ ਵਾਲੇ ਆ ਇਹ ਵਾਲੇ। ਪ੍ਰਾਈਸ ਰਹੂਗਾ 1295। ਪੀਸ ਸਾਰੇ ਓਪਨ ਕਰਕੇ ਦਿਖਾਉਂਗੀ ਮੈਂ ਅੱਜ ਦੀ ਵੀਡੀਓ ਵਿੱਚ, ਕਿਉਂਕਿ ਸਾਰੇ ਸੂਟਾਂ ਦੀ ਆਪਣੀ ਹੀ ਲੁੱਕ ਆ। ਆ ਲਓ ਜੀ, ਬਹੁਤ ਸੋਹਣਾ ਸਿੰਪਲ ਸੋਬਰ ਜਿਹਾ designer piece, pure linen fabric ਔਰ ਲੈਂਥ ਵਿਡਥ ਦੀ ਕੋਈ ਦਿੱਕਤ ਨਹੀਂ ਹੈਗੀ, ਜਿੱਦਾਂ ਮਰਜ਼ੀ ਤੁਸੀਂ ਰੈਡੀ ਕਰਵਾਓ। ਵੀਡੀਓ 'ਚ ਥੋੜਾ ਜਿਹਾ ਲਾਈਟ ਲੱਗ ਰਿਹਾ, ਬਟ ਇਹ ਥੋੜਾ ਯੈਲੋ ਟੋਨ ਦੇ ਵਿੱਚ ਸੂਟ ਰਹੇਗਾ। ਆ ਲਓ ਜੀ, ਬਹੁਤ ਪਿਆਰਾ ਪੀਸ ਆ। ਕਲਰ ਐਗਜ਼ੈਕਟ, ਹੁਣ ਐਗਜ਼ੈਕਟ ਕਲਰ ਆ ਰਿਹਾ ਹੈਗਾ, ਕਿਉਂਕਿ ਪਹਿਲਾਂ ਥੋੜਾ ਲਾਈਟ ਲੱਗ ਰਿਹਾ ਸੀ, ਬਟ ਐਗਜ਼ੈਕਟ ਕਲਰ ਹੈ। ਔਰ ਇਹ ਰਹੂਗਾ ਇਹਦਾ same tone to tone bottom pure cotton ਦਾ, ਔਰ ਇਹ ਰਹਿਣ ਵਾਲਾ ਆ ਇਹਦਾ ਦੁਪੱਟਾ ਜੀ। ਦੁਪੱਟੇ ਵੀ ਬਹੁਤ ਸੋਹਣੀ ਲੁੱਕ ਦੇ ਰਹਿਣ ਵਾਲੇ ਆ, ਜਿਹਨੂੰ ਵੀ ਪਸੰਦ ਹੋਇਆ ਫਟਾਫਟ ਬੁੱਕ ਕਰ ਲਿਓ। ਪ੍ਰਾਈਸ ਰਹੂਗਾ 1295, ਸ਼ਿਪਿੰਗ ਰਹਿਣ ਵਾਲੀ ਆ ਪੈਨ ਇੰਡੀਆ ਫ੍ਰੀ। ਸੇਮ ਇਹਦੇ ਵੀ ਘੇਰੇ ਦੇ ਉੱਤੇ ਐਜ਼ it is ਰਹੂਗਾ ਕੰਮ। ਆ ਲਓ ਜੀ, ਇਸ ਤਰ੍ਹਾਂ ਘੇਰਾ ਬਣਿਆ ਹੋਇਆ ਆ। ਘੇਰੇ ਵੀ ਕਾਫੀ ਖੁੱਲੇ ਡੁੱਲੇ ਆ, ਜਿੱਦਾਂ ਮਰਜ਼ੀ, ਮਤਲਬ 28 30 ਦੇ ਲਾਗੇ ਜਿਨ੍ਹਾਂ ਦਾ ਘੇਰਾ ਆ, ਅੰਡਰ ਜਿਹਦਾ ਬਣ ਜਾਂਦਾ ਹੈਗਾ, ਉਹ ਸੂਟ ਬਾਈ ਕਰ ਸਕਦੇ ਆ। ਅਗਲਾ ਕਲਰ ਹੋਊਗਾ ਇਹਦਾ, ਆ ਲਓ ਜੀ, ਗ੍ਰੀਨ ਕਲਰ, ਬਹੁਤ ਸੋਹਣਾ ਫੈਬਰਿਕ, ਪ੍ਰਿੰਟਿੰਗ ਬਹੁਤ ਸੋਹਣੀ ਇਹਦੀ। ਦੇਖਿਓ, ਇਸ ਤਰ੍ਹਾਂ ਰਹੂਗਾ ਇਹਦਾ ਘੇਰਾ, ਬਹੁਤ ਸੋਹਣੀ ਲੁੱਕ ਦੇ ਵਿੱਚ ਰਹਿਣ ਵਾਲਾ ਰੈਡੀ ਹੋ ਕੇ। ਔਰ ਕਲਰ ਇਹ ਗ੍ਰੀਨ ਕਲਰ ਹੋਊਗਾ, ਕਲਰ ਐਗਜ਼ੈਕਟ ਨਹੀਂ ਆ ਰਿਹਾ ਵੀਡੀਓ ਵਿੱਚ, ਕਲਰ ਬਹੁਤ ਸੋਹਣੇ ਰਹਿਣ ਵਾਲੇ ਆ। ਕਈ ਵਾਰੀ ਬਸ ਇਹੀ ਪ੍ਰੋਬਲਮ ਆਉਂਦੀ, ਜਿਹੜੇ ਸੋਹਣੇ ਸੂਟ ਜ਼ਿਆਦਾ ਹੁੰਦੇ ਉਹਨਾਂ ਦੇ ਸ਼ੇਡ ਆਉਂਦੇ ਨਹੀਂ ਹੈਗੇ। ਇਹ ਰਹੂਗਾ ਇਹਦਾ ਬਾਟਮ ਜੀ ਔਰ ਇਹ ਰਹੂਗਾ ਇਹਦਾ ਦੁਪੱਟਾ। ਮਤਲਬ ਜੋ ਵੀਡੀਓ ਵਿੱਚ ਦਿਖ ਰਿਹਾ ਹੈਗਾ ਆ, 19 21 ਦਾ ਫਰਕ ਸ਼ੇਡ ਦਾ ਆਏਗਾ ਜੀ। ਆ ਲਓ ਜੀ, ਮਤਲਬ ਗ੍ਰੀਨ ਕਲਰ ਰਹੇਗਾ, ਬਹੁਤ ਸੋਹਣਾ ਲੁੱਕ ਹੈ ਇਹਦੀ, ਜਿੱਦਾਂ ਕਹਿ ਲਓ ਕਿ ਥੋੜਾ ਪੈਰਟ ਟੋਨ ਦੇ ਵਿੱਚ ਗ੍ਰੀਨ ਰਹੂਗਾ, ਬਟ ਬ੍ਰਾਈਟ ਵਾਲਾ ਨਹੀਂ ਹੈਗਾ। ਬਟ ਹੁਣ ਵੀਡੀਓ ਵਿੱਚ ਬਹੁਤ ਲਾਈਟ ਕਲਰ ਆ ਰਿਹਾ ਇਹ ਵਾਲਾ।
ਹਾਂਜੀ, ਅਗਲਾ ਰਹੂਗਾ ਇਹਦੇ ਵਿੱਚ grey colour, mouse colour sorry. ਆ ਲਓ, ਇਹਦਾ ਵੀ ਕਲਰ ਬਿਲਕੁਲ ਡਿਫਰੈਂਟ ਆ ਰਿਹਾ ਹੈ। ਆ ਲਓ ਜੀ, ਬਹੁਤ ਸੋਹਣਾ ਪੀਸ ਆ। ਮਤਲਬ ਜਿੰਨੇ ਸੋਹਣੇ ਸੂਟਸ ਹੁੰਦੇ ਨੇ, ਆਪਾਂ ਕੋਸ਼ਿਸ਼ ਕਰੀਦੀ ਤੁਹਾਨੂੰ ਆਨਲਾਈਨ ਦਿਖਾਈਏ, ਉਹਨਾਂ ਦੇ ਕਲਰ ਹੀ ਬਿਲਕੁਲ ਡਿਫਰੈਂਟ ਆਉਂਦੇ ਨੇ। ਆ ਲਓ, ਕਲਰ ਹੁਣ ਥੋੜਾ ਜਿਹਾ ਐਗਜ਼ੈਕਟ ਆ ਰਿਹਾ ਆ। ਪ੍ਰੀਮੀਅਮ ਕੁਆਲਿਟੀਆਂ ਆ ਇਹ ਵਾਲੀਆਂ। ਇਹ ਰਹੂਗਾ ਇਹਦਾ ਬਾਟਮ ਔਰ ਇਹ ਰਹਿਣ ਵਾਲਾ ਹੈ ਇਹਦਾ ਦੁਪੱਟਾ ਜੀ। ਆ ਲਓ, ਇਹ ਰਹੂਗਾ ਇਹਦਾ ਦੁਪੱਟਾ। ਬਹੁਤ ਸੋਹਣੀ ਲੁੱਕ ਦੇ ਵਿੱਚ ਸੂਟ ਰੈਡੀ ਹੋ ਕੇ ਵੀ ਆਉਣ ਵਾਲਾ। ਲੇਲਨ ਫੈਬਰਿਕ ਰਹਿਣ ਵਾਲਾ ਇਹ ਸਭ ਜਿੰਨੇ ਵੀ ਸੂਟ ਦਿਖਾ ਲਏ ਆ। ਘੇਰਾ ਤੁਹਾਨੂੰ ਰਿਪੀਟ ਦਿਖਾਣੀ ਹੈ, ਇਸ ਤਰ੍ਹਾਂ ਰਹੂਗਾ ਤੇ ਬੈਕ ਦੀ ਜਿਹੜੀ ਪ੍ਰਿੰਟਿੰਗ ਹੈਗੀ ਆ, ਉਹ ਇਸ ਤਰ੍ਹਾਂ ਰਹੂਗੀ। ਸਾਰੇ ਸੂਟਾਂ ਦੀ ਤੁਹਾਨੂੰ ਦਿਖਾਣੀ ਹੈ, ਸੇਮ ਐਜ਼ it is ਹੀ ਰਹੂਗਾ ਜੀ। ਜਿਵੇਂ ਫਰੰਟ ਹੈ, ਉਵੇਂ ਹੀ ਬੈਕ ਰਹਿਣ ਵਾਲਾ ਇਹਨਾਂ ਦਾ। ਤੇ ਜਿਹਨੂੰ ਵੀ ਪਸੰਦ ਹੋਇਆ, ਫਟਾਫਟ ਬੁੱਕ ਕਰ ਲਿਓ। ਪ੍ਰਾਈਸ ਰਹੂਗਾ ਇਹਨਾਂ ਦਾ 1295, ਸ਼ਿਪਿੰਗ ਰਹੇਗੀ ਫ੍ਰੀ ਜੀ। ਅਗਲੇ ਤੁਹਾਨੂੰ ਸੂਟ ਦਿਖਾਣੀ ਆ। ਆ ਲਓ ਜੀ, ਪੂਰਾ 5 ਮੀਟਰ ਸੂਟ ਰਹਿਣ ਵਾਲਾ ਆ। ਆ ਲਓ ਜੀ, ਵਿਚਿਤਰਾ ਸਿਲਕ ਫੈਬਰਿਕ ਰਹੇਗਾ। ਆ ਲਓ ਜੀ, ਬ੍ਰਾਂਡਡ ਆਰਟੀਕਲ ਆ। ਕਲਰ ਬਹੁਤ ਸੋਹਣੀ ਲੁੱਕ ਦਾ ਔਰ ਪੂਰੇ ਨੂੰ ਇਹਨੂੰ ਡਿਜ਼ਾਈਨ ਕੀਤਾ ਹੋਇਆ ਹੈ ਹਲਕੀ ਹਲਕੀ ਬੂਟੀ ਦੇ ਨਾਲ। ਘੇਰਾ ਰਹੂਗਾ ਇਸ ਤਰ੍ਹਾਂ। ਪ੍ਰਾਈਸ ਮਤਲਬ ਬਹੁਤ ਹੀ ਘੱਟ ਪ੍ਰਾਈਸ ਵਿੱਚ ਤੁਹਾਡੇ ਵਾਸਤੇ ਲੈ ਕੇ ਆਏ ਆ। 1495 ਵਿੱਚ ਤੁਹਾਨੂੰ ਇਹ ਸੂਟ ਜਾਊਗਾ। ਪੂਰਾ 5 ਮੀਟਰ, ਜਿੱਦਾਂ ਮਰਜ਼ੀ ਤੁਸੀਂ ਇਹਦੀ ਡਰੈਸ ਬਣਾਓ, ਸ਼ਰਾਰਾ, ਗਰਾਰਾ, ਜੋ ਵੀ ਤੁਸੀਂ ਬਣਾਉਣਾ ਚਾਹੁੰਦੇ ਆ, ਹਰ ਚੀਜ਼ ਇਹਦੀ ਰੈਡੀ ਹੋਣ ਵਾਲੀ ਆ। ਫੈਬਰਿਕ ਬਹੁਤ ਸੋਹਣਾ ਆ ਔਰ ਇਹ ਰਹੂਗਾ ਉਹਦਾ ਪੂਰਾ ਹੈਵੀ ਦੁਪੱਟਾ। ਆ ਲਓ ਜੀ, ਪੂਰੀ ਹੈਵੀ ਲੁੱਕ ਦੇ ਵਿੱਚ ਦੁਪੱਟਾ ਰਹੇਗਾ ਜੀ। ਆ ਲਓ ਜੀ, ਕਰੁਪਾਲੀ ਬ੍ਰਾਂਡ ਦੇ ਸੂਟ ਰਹਿਣ ਵਾਲੇ ਆ ਇਹ, ਬਹੁਤ ਪਿਆਰੇ ਬਣਨ ਤੋਂ ਬਾਅਦ ਰਹਿਣ ਵਾਲੇ ਆ। ਆ ਲਓ, ਮਤਲਬ 5 ਮੀਟਰ ਸੂਟ ਹੈ, ਜਿੱਦਾਂ ਮਰਜ਼ੀ ਤੁਸੀਂ ਆਪਣੇ ਹਿਸਾਬ ਨਾਲ ਇਹਨਾਂ ਨੂੰ ਰੈਡੀ ਕਰਵਾ ਸਕਦੇ ਆ। ਦੁਪੱਟਾ ਤੁਹਾਨੂੰ ਦਿਖਾਣੀ, ਦੁਪੱਟੇ ਦੀ ਲੁੱਕ ਵੀ ਬਹੁਤ ਸੋਹਣੀ, ਪੂਰੀ ਫਿਨਿਸ਼ਿੰਗ ਦੇ ਨਾਲ ਦੁਪੱਟੇ ਰਹਿਣ ਵਾਲੇ ਆ। ਕਲਰ ਵੀ ਬਹੁਤ ਸੋਹਣਾ ਰਹਿਣ ਵਾਲਾ ਆ ਔਰ ਜਿਹਨੂੰ ਵੀ ਪਸੰਦ ਹੋਇਆ, ਬੁੱਕ ਕਰ ਲਿਓ ਆਪਣਾ। ਅਗਲਾ ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾਨੀ ਆ। ਕਲਰ ਸਾਰੇ ਇੱਕ ਤੋਂ ਇੱਕ ਰਹਿਣ ਵਾਲੇ ਆ। ਲਓ ਜੀ, ਇਹ ਰਹੂਗਾ ਜੀ ਅਗਲਾ ਕਲਰ ਇਹਦਾ। ਕਲਰ ਬਹੁਤ ਸੋਹਣੇ ਆ। ਜਿੱਦਾਂ ਮਰਜ਼ੀ, ਗਲਾ ਵਗੈਰਾ ਨਹੀਂ ਬਣਿਆ ਹੋਇਆ, ਤੁਹਾਡੀ ਹਾਈਟ ਘੱਟ ਹੈ, ਜ਼ਿਆਦਾ, ਜਿੱਦਾਂ ਮਰਜ਼ੀ ਤੁਸੀਂ ਆਪਣੇ ਹਿਸਾਬ ਨਾਲ ਐਡਜਸਟੇਬਲ ਆਪਣਾ ਮਤਲਬ ਕਹਿ ਲਓ ਕਿ ਸੂਟ ਰੈਡੀ ਕਰਵਾ ਸਕਦੇ ਆ। ਮਤਲਬ ਹਰੇਕ ਦੇ ਹਿਸਾਬ ਨਾਲ ਸੂਟ ਰੈਡੀ ਹੋਣ ਵਾਲਾ ਇਹ ਵਾਲਾ। ਆ ਲਓ, ਵਿਚਿਤਰਾ ਸਿਲਕ ਫੈਬਰਿਕ ਰਹਿਣ ਵਾਲਾ ਆ। 1500 ਪ੍ਰਾਈਸ ਰਹਿਣ ਵਾਲਾ ਇਹਨਾਂ ਦਾ। ਲੁੱਕ ਦੇਖ ਲਓ ਕਿੰਨੀ ਪਿਆਰੀ ਰਹਿਣ ਵਾਲੀ। ਪੂਰੇ ਨੂੰ ਐਮਬ੍ਰੋਇਡਰੀ ਦੇ ਨਾਲ ਦੁਪੱਟੇ ਨੂੰ ਵੀ ਡਿਜ਼ਾਈਨ ਕੀਤਾ ਗਿਆ ਆ ਔਰ ਸ਼ਰਟ ਵੀ ਪੂਰੀ ਕਹਿ ਲਓ ਕਿ ਐਮਬ੍ਰੋਇਡਰੀ ਦੇ ਨਾਲ ਫਰੰਟ ਜਿਹੜਾ ਪੱਲਾ ਆ ਪੂਰਾ ਰਹਿਣ ਵਾਲਾ ਤੇ 5 ਮੀਟਰ ਪੂਰਾ ਸੂਟ ਰਹੇਗਾ। ਸੇਮ ਫੈਬਰਿਕ ਰਹਿਣ ਵਾਲਾ ਆ। ਆ ਲਓ ਜੀ, ਗੋਲਡਨ ਯੈਲੋ ਜਿਹਾ ਕਲਰ ਰਹੂਗਾ। ਬਹੁਤ ਪਿਆਰਾ ਪੀਸ ਹੈ ਇਹ ਵੀ। ਆ ਲਓ ਜੀ। ਇਸ ਤੋਂ ਇਲਾਵਾ ਵੀ ਸ਼ਾਪ ਤੇ ਵਿਜ਼ਿਟ ਕਰਦੇ ਆ ਤਾਂ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਕਹਿ ਲਓ, ਹੋਰ ਵੀ ਬਹੁਤ ਸਾਰੇ ਜਿਹੜੇ ਡਿਜ਼ਾਈਨ ਆ ਤੁਹਾਨੂੰ ਦੇਖਣ ਨੂੰ ਮਿਲ ਜੂਗੇ। ਆਹ ਦੇਖਿਓ, ਬਹੁਤ ਸੋਹਣਾ ਪੀਸ ਹੈ ਇਹ ਵੀ।
ਵਿਚਿੱਤਰਾ ਸਿਲਕ ਫੈਬਰਿਕ ਰਹੇਗਾ ਔਰ ਇਹ ਰਹੂਗਾ ਇਹਦਾ ਦੁਪੱਟਾ। ਸਾਰੇ ਪੀਸ ਖੋਲਣ ਦਾ ਮਤਲਬ ਇਹ ਵੀ ਕਿਉਂਕਿ ਹਰ ਇੱਕ ਸੂਟ ਦੀ ਆਪਣੀ ਗ੍ਰੇਸ ਆ, ਜਿਹਨੂੰ ਜਿਹੜਾ ਅੱਛਾ ਲੱਗਦਾ ਕਲਰ, ਉਹ ਆਪਣੇ ਹਿਸਾਬ ਨਾਲ ਬੁੱਕ ਕਰ ਸਕਦੇ ਆ ਜੀ। ਆ ਲਓ ਜੀ, ਬਹੁਤ ਪਿਆਰੇ ਪੀਸ ਆ, ਮਤਲਬ ਕਹਿ ਲਓ ਕਿ ਟੂ ਸਾਈਡਡ ਪੂਰਾ ਹੈਵੀ ਰਹਿਣ ਵਾਲਾ ਆ ਇਹਨਾਂ ਦਾ ਜਿਹੜਾ ਹੈਗਾ ਦੁਪੱਟੇ ਜਿਹੜੇ ਆ, ਔਰ ਪੂਰੀ ਫਿਨਿਸ਼ਿੰਗ ਦੇ ਨਾਲ ਰਹਿਣ ਵਾਲੇ ਆ। ਪੂਰੀ ਪਾਈਪਿੰਗ ਦੇ ਨਾਲ ਫਿਨਿਸ਼ਿੰਗ ਕੀਤੀ ਗਈ ਹੈ। ਦੁਪੱਟੇ ਬਹੁਤ ਪਿਆਰੀ ਲੁੱਕ ਦੇ ਸੂਟ, ਮਤਲਬ ਇੰਨੇ ਘੱਟ ਰੇਟ ਵਿੱਚ ਬਹੁਤ ਸੋਹਣੀ ਲੁੱਕ ਦੇ ਵਿੱਚ ਤੁਹਾਨੂੰ ਇਹ ਵਾਲੇ ਮਿਲ ਰਹੇ ਆ। ਅਗਲਾ ਤੁਹਾਨੂੰ ਕਲਰ ਦਿਖਾਨੀ ਆ। ਆ ਲਓ ਜੀ। ਕਿਉਂਕਿ ਫੈਂਸੀ ਸੂਟ ਸੀ, ਕਾਫੀ ਡਿਮਾਂਡ ਆ ਰਹੀ ਸੀ ਕਿ ਹਾਂ ਵੀ ਸੂਟ ਵੀ ਫੈਂਸੀ ਚਾਹੀਦੇ ਆ ਔਰ ਰੇਟ ਵੀ ਘੱਟ ਹੋਣ, ਤੇ ਉਸੇ ਹਿਸਾਬ ਨਾਲ ਤੁਹਾਡੇ ਵਾਸਤੇ ਸੂਟ ਲੈ ਕੇ ਆਏ ਆ। ਕਲਰ ਦੇਖਿਓ, ਬਹੁਤ ਸੋਹਣਾ ਹੈ ਵੀ। ਇਸ ਤਰ੍ਹਾਂ ਇਹਦਾ ਘੇਰਾ ਰਹਿਣ ਵਾਲਾ ਆ। ਪੂਰਾ 5 ਮੀਟਰ ਸੂਟ ਰਹੂਗਾ, ਰੂਪਾਲੀ ਬ੍ਰਾਂਡ ਰਹੇਗਾ ਜੀ ਸੂਟਾਂ ਦਾ। ਔਰ ਇਹ ਰਹੂਗਾ ਇਹਦਾ ਦੁਪੱਟਾ। ਕਲਰ ਰਹੇਗਾ ਇਹ ਵਾਲਾ, ਅਨੀਅਨ ਜਿਹਾ ਕਲਰ ਰਹੇਗਾ। ਆ ਲਓ ਜੀ, ਬਹੁਤ ਪਿਆਰਾ ਪੀਸ ਆ, ਜਿਹਨੂੰ ਵੀ ਪਸੰਦ ਹੋਇਆ ਫਟਾਫਟ ਬੁੱਕ ਕਰ ਲਿਓ ਜੀ। ਐਡਜਸਟੇਬਲ ਚੀਜ਼ਾਂ ਆ, ਲਹਿੰਗਾ ਬਣਾਓ, ਸ਼ਰਾਰਾ ਗਰਾਰਾ, ਜੋ ਤੁਹਾਡਾ ਦਿਲ ਕਰਦਾ, ਸਲਵਾਰ ਸੂਟ ਬਣਾਉਣਾ, ਹਰ ਇੱਕ ਚੀਜ਼ ਮਤਲਬ ਰੈਡੀ ਹੋਣ ਵਾਲੀ ਆ।